ਜਿੰਦਾਬਾਦ, ਜਿੰਦਾਬਾਦ! ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਏਕਤਾ ਡਕੌਂਦਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਏਕਤਾ ਡਕੌਂਦਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਕਿਸਾਨ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਕਿਸਾਨ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਬੀਕੇਯੂ ਡਕੌਂਦਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ!
ਹੋਇਆ ਪਰਾਲੀ ਵਾਲਾ ਇਹ ਅੱਜ ਦਾ ਨਹੀਂ ਹੈ। ਜਦੋਂ ਬਾਦਲ ਸਰਕਾਰ ਸੀ, ਬਾਦਲ ਸਰਕਾਰ ਨੇ ਫਰਮਾਨ ਜਾਰੀ ਕੀਤਾ ਸੀ ਕਿ ਪਰਾਲੀ ਨੂੰ ਅੱਗ ਨਹੀਂ ਲਾਉਣ ਦੇਣੀ ਬਿਨਾਂ ਕਿਸੇ ਹੱਲ ਦੇ। ਤਾਂ ਜਥੇਬੰਦੀਆਂ ਵੱਲੋਂ ਪੰਜ ਛੇ ਦਿਨ ਦਾ ਧਰਨਾ ਲਾ ਕੇ ਤੁਹਾਡੇ ਮਹਿਮਦਪੁਰ ਦੀ ਮੰਡੀ ਦੇ ਵਿੱਚ ਇੱਕ ਬਗਾਵਤ ਦਾ ਸੱਦਾ ਦਿੱਤਾ ਸੀ। ਬਗਾਵਤ ਉਹ ਇਹ ਸੀ ਕਿ ਦੋ ਟਰਾਲੀਆਂ ਪਰਾਲੀ ਦੀਆਂ ਲਿਆ ਕੇ ਮੰਡੀ ਦੇ ਵਿੱਚ ਮੰਡੀ ਦੇ ਵਿੱਚ ਸ਼ਰੇਆਮ ਦਿਨ ਦਿਹਾੜੇ ਅੱਗ ਲਾ ਕੇ ਕਿਹਾ ਸੀ ਕਿ ਬਾਦਲ ਸਾਹਿਬ, ਅਸੀਂ ਅੱਗ ਲਾਵਾਂਗੇ, ਤੁਸੀਂ ਰੋਕ ਲਿਓ। ਇਹ ਬਗਾਵਤ ਉਦੋਂ ਤੋਂ ਲੈ ਕੇ ਅੱਜ ਤੱਕ ਉਹਨਾਂ ਦਾ ਉਹੀ ਫਰਮਾਨ ਹੈ ਤੇ ਆਪਣੀ ਉਹੀ ਬਗਾਵਤ, ਕੋਈ ਇਹਦੇ ਵਿੱਚ ਤਬਦੀਲੀ ਨਹੀਂ ਆਈ। ਸਰਕਾਰਾਂ ਬਦਲ ਗਈਆਂ, ਪਰ ਮੁੱਦੇ ਦੇ ਵਿੱਚ ਤਬਦੀਲੀ ਨਹੀਂ ਕੋਈ ਆਈ, ਕਿਉਂਕਿ ਤਬਦੀਲੀ ਉਦੋਂ ਆਊਗੀ ਜਦੋਂ ਕੁਝ ਨਵਾਂ ਆਊਗਾ। ਜਦ ਤੱਕ ਕੁਝ ਨਵਾਂ ਨਹੀਂ ਆਉਂਦਾ ਤਾਂ ਇਹ ਘੜੇ ਸਾਈ ਚੱਲਦਾ ਰਹੂਗਾ, ਕਿਉਂਕਿ ਜਿੱਡੀ ਵੱਡੀ ਪੱਧਰ ਤੇ ਪੰਜਾਬ ਦੇ ਵਿੱਚ ਝੋਨੇ ਦੀ ਫਸਲ ਹੋ ਰਹੀ ਹੈ, ਜਿੰਨੇ ਅੰਬਾਰ ਪਰਾਲੀ ਦੇ ਲੱਗਦੇ ਨੇ, ਇਹ ਕੋਈ ਮੁੱਖ ਮੰਤਰੀ ਜਾਂ ਪ੍ਰਧਾਨ ਮੰਤਰੀ ਇਹ ਕਹੇ ਕਿ ਬਿਨਾਂ ਕਿਸੇ ਬਦਲਾਅ ਤੋਂ ਮੈਂ ਇਹਦਾ ਹੱਲ ਕਰ ਦੂੰ, ਇਹ ਅਗਿਆਨਤਾ ਹੋਊਗੀ ਉਸ ਲੀਡਰ ਦੀ। ਇੱਕ ਕਰੋੜ ਰਕਬਾ ਸਾਡੇ ਕੋਲੇ ਵਾਹੀਯੋਗ ਇੱਕ ਕਰੋੜ ਰਕਬੇ ਦੇ ਵਿੱਚੋਂ ਪਚੱਤਰ ਲੱਖ ਏਕੜ ਦੇ ਵਿੱਚ ਅਸੀਂ ਝੋਨਾ ਬੀਜਦੇ ਹਾਂ, ਪੱਚੀ ਲੱਖ ਏਕੜ ਦੇ ਵਿੱਚ ਹੋਰ ਸਬਜ਼ੀਆਂ ਵਗੈਰਾ, ਹਰਾ ਚਾਰਾ ਅਜਿਹਾ ਕੁਝ ਪੈਦਾ ਕਰਦੇ ਹਾਂ। ਪਰ ਇਹ ਪਚੱਤਰ ਲੱਖ ਏਕੜ ਦੀ ਪਰਾਲੀ ਨੂੰ ਕੋਈ ਯੱਕ ਲਖਤ ਕਹੇ ਕਿ ਮੈਂ ਖਤਮ ਕਰ ਦੂੰਗਾ, ਇਹ ਅੱਜ ਨਾ ਕੱਲ ਸੰਭਵ ਨਹੀਂ, ਅਸੰਭਵ ਹੈ। ਇਹਦਾ ਜ਼ਿੰਮੇਵਾਰ ਕਿਸਾਨ ਨੂੰ ਬਣਾਤਾ, ਬਣਾਉਣਾ ਸੌਖਾ ਵਜਵਾਇਆ ਸੀ। ਤੁਸੀਂ ਇਹ ਗੱਲ ਪ੍ਰਚਾਰ ਕਰੀ ਸੀ, ਦੱਸਿਆ ਸੀ ਲੋਕਾਂ ਨੂੰ ਕਿ ਇਹਦੀ ਪਰਾਲੀ ਹੋਊਗੀ, ਉਹਨੂੰ ਅੱਗ ਲਾਉਣੀ ਪਊਗੀ, ਉਹਦੇ ਨਾਲ ਵਾਤਾਵਰਨ ਖਰਾਬ ਹੋਊਗਾ। ਇਹ ਦੱਸਣਾ ਜ਼ਿੰਮੇਵਾਰੀ ਬਣਦੀ ਸੀ। ਫੇਰ ਦੇਖ ਲੈਂਦੇ ਅਸੀਂ ਵੀ ਤੇ ਪੰਜਾਬ ਦੇ ਲੋਕ ਵੀ ਤੇ ਹੋਰ ਵੀ ਕਿ ਬੀਜਣਾ ਜਾਂ ਨਾ ਬੀਜਣਾ। ਜੇ ਤੁਸੀਂ ਇਹਦਾ ਇੱਕ ਪਾਸਾ ਨਹੀਂ ਦੱਸਤਾ ਕਿ ਅਨਾਜ ਨਾਲ ਗੋਦਾਮ ਭਰ ਜਾਣਗੇ, ਉਹ ਭਰ ਗਏ ਠੀਕ ਹੈ, ਤੇ ਜਿਹੜਾ ਇਹਦੇ ਨੈਗੇਟਿਵ ਪੱਖ ਹੋਊਗਾ ਉਹ ਕੌਣ ਦੱਸੂਗਾ? ਉਹ ਅੱਜ ਸੱਤਰ ਸਾਲਾਂ ਬਾਅਦ ਦੱਸਦੇ ਨੇ, ਕਹਿੰਦੇ ਪੰਜਾਬ ਦਾ ਧੂਆਂ ਦਿੱਲੀ ਜਾ ਵੜਿਆ। ਸੱਤਰ ਸਾਲਾਂ ਬਾਅਦ। ਇਹ ਨਾ ਮੇਰਾ ਸਾਲਾ ਲਾਹੌਰ ਨੂੰ ਜਾਂਦਾ, ਨਾ ਇਹ ਜਲੰਧਰ ਨੂੰ ਜਾਂਦਾ, ਇਹ ਜਾਂਦਾ ਇੱਧਰ ਨੂੰ ਹੈ ਦਿੱਲੀ ਨੂੰ। ਇਹ ਪਤਾ ਨਹੀਂ ਕੀ ਰਸਤਾ ਬਣਾਤਾ ਕੰਜਰ ਦੇ ਪੁੱਤਾਂ ਨੇ। ਖੇਤੀ ਵਿਭਿੰਨਤਾ ਦੀਆਂ ਗੱਲਾਂ ਹੁਣ ਵੀ ਹੋ ਰਹੀਆਂ। ਬੜਾ ਸਾਡੇ ਲੋਕਾਂ ਨੂੰ ਬੁੱਧੂ ਬਣਾਇਆ ਜਾ ਰਿਹਾ। ਕਹਿੰਦੇ ਜੀ ਪੋਸਤ ਦੀ ਖੇਤੀ ਕਰਾ ਦਿਓ, ਫੀਮ ਦੀ ਖੇਤੀ ਕਰਾ ਦਿਓ, ਆਹ ਲੋਕ ਕਰਜ਼ੇ ਤੋਂ ਬਚ ਜਾਣਗੇ, ਸੌਖੇ ਹੋ ਜਾਣਗੇ। ਅਸੀਂ ਕਹਾ ਜਦੋਂ ਖੇਤੀ ਬੀਜੀ ਦੀ ਆ, ਕੋਈ ਨਵੀਂ ਆਉਂਦੀ ਹੈ, ਉਹਦੇ ਹਾਂ ਪੱਖ ਤੇ ਨਾ ਪੱਖ ਦੱਸਣੇ ਇੱਥੋਂ ਦੇ ਜਿਹੜੇ ਜ਼ਿੰਮੇਵਾਰ ਵਿਅਕਤੀ ਹੈ, ਉਹ ਖੇਤੀਬਾੜੀ ਦੇ ਮਾਹਰ ਹੈ, ਹੋਰ ਆ, ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ। ਹੋਰ ਕੋਈ ਗੱਲ ਨਹੀਂ ਚੱਲਦੀ। ਸੋਸ਼ਲ ਮੀਡੀਆ ਤੇ ਦੇਖ ਲਓ, ਅਫੀਮ ਭੁੱਕੀ ਦੀ ਗੱਲ ਚੱਲਦੀ ਆ ਕਿ ਬੀਜ ਲਓ, ਨਾਲੇ ਤਾਂ ਨਸ਼ਿਆਂ ਤੋਂ ਛੁਟਕਾਰਾ, ਨਾਲੇ ਕਰਜ਼ੇ ਤੋਂ ਛੁਟਕਾਰਾ ਤੇ ਮੌਜਾਂ ਕਰਾਂਗੇ। ਕਿਸੇ ਨੇ ਅੱਜ ਤੱਕ ਸੋਸ਼ਲ ਮੀਡੀਆ ਤੇ ਪਾਇਆ ਕਿ ਜੇ ਝੋਨੇ ਦੀ ਖੇਤੀ ਛੱਡ ਕੇ ਇੱਥੇ ਅਫੀਮ ਦੀ ਖੇਤੀ ਸ਼ੁਰੂ ਕੀਤੀ, ਉਹਦੇ ਨੈਗੇਟਿਵ ਪੱਖ ਕੀ ਹੋਣਗੇ? ਸਾਰੇ ਚੁੱਪ। ਉਹਨਾਂ ਨੂੰ ਕੀ ਲੋੜ ਆ? ਬਾਅਦ ਚ ਦੇਖਾਂਗੇ ਜਦੋਂ ਤੁਸੀਂ ਬੀਜ ਲਈ।
ਸਭ ਤੋਂ ਪਹਿਲਾਂ ਮੱਧ ਪ੍ਰਦੇਸ਼ ਦੇ ਵਿੱਚ ਫੀਮ ਦੀ ਖੇਤੀ ਹੁੰਦੀ ਹੈ। ਆ ਖੁਦਕਸ਼ੀਆਂ ਦਾ ਦੌਰ ਉੱਥੋਂ ਸ਼ੁਰੂ ਹੋਇਆ ਵਾ ਮੱਧ ਪ੍ਰਦੇਸ਼ ਦੇ ਵਿੱਚੋਂ। ਜਿਹੜੇ ਕਹਿੰਦੇ ਨੇ ਕਰਜ਼ੇ ਤੋਂ ਛੁਟਕਾਰਾ ਪੈ ਜੂ, ਹੋਰ ਕੋਈ ਨੈਗੇਟਿਵ ਪੱਖ ਦਿਸੇ ਨਾ ਦਿਸੇ ਮੈਨੂੰ, ਇੱਕ ਜ਼ਰੂਰ ਦੀਂਦਾ ਕਿ ਸਾਰੇ ਦੇ ਸਾਰੇ ਫੀਮ ਖਾਵਾਂਗੇ, ਬੱਚੇ ਤੋਂ ਲੈ ਕੇ ਬੁੱਢੇ ਤੱਕ। ਹਰ ਫਸਲ, ਹਰ ਚੀਜ਼ ਦੇ ਦੋਨੇ ਪੱਖ ਹੁੰਦੇ ਨੇ। ਜਦ ਤੱਕ ਖੇਤੀ ਵਿਭਿੰਨਤਾ ਦੇ ਰਾਹੀਂ ਨਵੀਆਂ ਫਸਲਾਂ ਇੱਥੇ ਨਹੀਂ ਬੀਜੀਆਂ ਜਾਂਦੀਆਂ, ਇਸ ਪਰਾਲੀ ਦਾ ਹੱਲ ਨਾ ਭਗਵੰਤ ਮਾਨ, ਇਹਨੇ ਤਾਂ ਕਰਨਾ ਕੀ ਹੈ। ਉਦੋਂ ਪਹਿਲਾਂ ਕੈਪਟਨ ਰਹਿ ਗਿਆ, ਕਈ ਮੀਟਿੰਗਾਂ ਹੋਈਆਂ, ਹੱਥ ਖੜੇ ਕਰ ਗਿਆ ਕਿ ਠੀਕ ਹੈ, ਕੋਈ ਹੱਲ ਨਹੀਂ। ਉਦੋਂ ਪਹਿਲਾਂ ਬਾਦਲ ਸਾਹਿਬ ਨਾਲ ਹੋਈਆਂ ਮੀਟਿੰਗਾਂ, ਹੱਥ ਖੜੇ ਕੀਤੇ ਕਿ ਕੋਈ ਹੱਲ ਨਹੀਂ। ਤੇ ਫਿਰ ਆਹ ਸ਼ੋਰ ਸ਼ਰਾਬਾ ਕਿਉਂ ਕਿ ਰੈੱਡ ਐਂਟਰੀਆਂ ਕਰ ਦਿਆਂਗੇ, ਕੇਸ ਪਾ ਦਿਆਂਗੇ, ਆਹ ਕਰ ਦਿਆਂਗੇ, ਜੋ ਕਰ ਦਿਆਂਗੇ। ਐਤਕੀ ਸਾਲ ਦੇ ਛੱਡ ਦਿਓ, ਐਤਕੀ ਵਾਲੇ ਸਾਲ ਨੂੰ ਜਿੰਨੇ ਕਿ ਤੁਸੀਂ ਬੈਠੇ ਹੋ, ਹੱਥ ਖੜੇ ਕਰੋ, ਰੈੱਡ ਐਂਟਰੀਆਂ ਕਿੰਨਿਆਂ ਦੇ ਖਾਤੇ ਚ ਹੋਈਆਂ? ਕਰੋ ਹੱਥ ਖੜਾ। ਹੈ ਨਹੀਂ ਕੋਈ। ਇਹ ਕੀ ਹੈ? ਬਕਵਾਸ ਨਹੀਂ ਹੈ? ਜੁਰਮਾਨੇ ਕਿਹਨੂੰ ਹੋਏ? ਹੱਥ ਖੜਾ ਕਰੋ। ਕੇਸ ਕਿਹਦੇ ਤੇ ਦਰਜ ਹੋਇਆ? ਹੱਥ ਖੜਾ ਕਰੋ। ਜੇਲ੍ਹ ਕੌਣ ਗਿਆ? ਹੱਥ ਖੜਾ ਕਰੋ। ਹੈ ਨਹੀਂ ਨਾ ਕੋਈ। ਇਹ ਕੀ ਹੈ ਫਿਰ? ਐਤਕੀ ਵਾਲੇ ਕਰ ਲਓ, ਜਿਨ੍ਹਾਂ ਦੇ ਐਤਕੀ ਰੈੱਡ ਐਂਟਰੀਆਂ ਹੋ ਗਈਆਂ, ਮੈਨੂੰ ਰਿਪੋਰਟ ਮਿਲੀ ਹੈ ਕਿ ਅਠਾਰਾਂ ਵੀ ਹੋ ਗਈਆਂ, ਉਹ ਤਾਂ ਕਰਦੇ ਹੋ, ਡਰਦੇ ਕਿਉਂ ਹੈ? ਇਹ ਵੀ ਗੱਲ ਠੀਕ ਨਹੀਂ ਹੈ ਤੁਹਾਡੇ ਵਾਲੀ। ਜਦੋਂ ਮੀਟਿੰਗ ਹੋਈ ਹੈ ਭਗਵੰਤ ਮਾਨ ਦੇ ਨਾਲ ਪਰਾਲੀ ਵਾਲੇ ਮੁੱਦੇ ਤੇ, ਆਹੀ ਠੋਕ ਕੇ ਗੱਲਾਂ ਰੱਖੀਆਂ ਸੀ ਕਿ ਵੱਡੀ ਵੱਡੀ ਮਸ਼ੀਨਰੀ ਬਣਾਤੀ, ਉਹ ਕੰਪਨੀਆਂ ਦਾ ਸਬਸਿਡੀ ਦਾ ਲਾਹਾ ਲੈ ਰਹੀਆਂ, ਕੁਝ ਧਨਾਢ ਕਿਸਾਨ ਵੀ ਲੈ ਰਹੇ ਨੇ। ਐਡੀ ਵੱਡੀ ਮਸ਼ੀਨਰੀ, ਨਾ ਤਾਂ ਸਾਡੇ ਐਡੇ ਖੇਤਾਂ ਦੇ ਵਿੱਚ ਰਸਤੇ ਨੇ, ਨਾ ਐਡੀਆਂ ਪਹੀਆਂ ਨੇ, ਤੇ ਮੰਗ ਉਹ ਕਰਦੇ ਕਿ ਪੰਜਾਹ ਏਕੜ ਇੱਕ ਥਾਂ ਹੋਵੇ ਗੱਠਾਂ ਬਣਾਉਣ ਨੂੰ, ਉੱਥੇ ਜਾਵਾਂਗੇ। ਹੁਣ ਕਿੱਥੋਂ ਲਿਆਉਂਗੇ ਪੰਜਾਹ ਏਕੜ ਬਈ?
ਕਹਿੰਦੇ ਪਰਾਲੀ ਵੇਚ ਦਿਓਗੇ, ਮਾਲਾ ਮਾਲ ਹੋ ਜਾਓਗੇ। ਕਿੰਨਿਆਂ ਨੂੰ ਪੈਸੇ ਮਿਲ ਗਏ? ਹੱਥ ਖੜੇ ਕਰਨੇ ਪੈਣਗੇ, ਫੇਰ ਗੱਲ ਸਾਫ਼ ਹੋਊਗੀ ਸਾਨੂੰ। ਕਿੰਨਿਆਂ ਨੇ ਪੈਸੇ ਵੱਟ ਲਏ ਪਰਾਲੀ ਦੇ ਪਟਿਆਲੇ ਵਾਲਿਓ? ਹੈ ਨਹੀਂ ਕੋਈ। ਲਾਗੀਆਂ ਫੈਕਟਰੀਆਂ ਵੱਡੀਆਂ ਵੱਡੀਆਂ, ਤਿੰਨ ਹਜ਼ਾਰ ਰੁਪਇਆ ਕਿੱਲੇ ਦਾ ਲੈ ਰਹੇ ਨੇ। ਜੇ ਪਰਾਲੀ ਚੱਕਣੀ ਹੈ ਖੇਤ ਚੋਂ, ਤਿੰਨ ਹਜ਼ਾਰ ਰੁਪਇਆ ਕਿੱਲੇ ਦਾ ਲੈ ਰਹੇ ਨੇ। ਹੋ ਕੀ ਰਿਹਾ ਦੇਖੀ ਜਾਓ ਤੁਸੀਂ। ਕੁਝ ਲੋਕਾਂ ਨੇ ਟਰੈਕਟਰ ਲੈ ਲਏ ਵੱਡੇ, ਮਸ਼ੀਨਾਂ ਲੈ ਲਈਆਂ ਜਿਹਨੂੰ ਬੇਲਰ ਕਹਿੰਦੇ ਨੇ, ਉਹ ਵੱਡੇ ਵੱਡੇ ਗੱਠਾਂ ਬਣਾਉਂਦਾ ਆ। ਮਜੀਠੀਆ ਜਿਹੜਾ ਮਾਹਰ ਆ ਚਿੱਟੇ ਦਾ, ਉਹਦੀ ਫੈਕਟਰੀ ਆ ਤਰਨ ਤਾਰਨ ਦੇ ਵਿੱਚ। ਉਹ ਬੇਲਰਾਂ ਵਾਲਿਆਂ ਨੂੰ ਕਹਿੰਦਾ ਮੇਰੀ ਫੈਕਟਰੀ ਦੇ ਵਿੱਚ ਛੱਡ ਦੇ ਲਿਆ ਕੇ। ਐਗਰੀਮੈਂਟ ਕਰ ਲਿਆ ਕਿ ਇੰਨੇ ਰੁਪਏ ਦੇਵਾਂਗੇ। ਨੱਬੇ ਲੱਖ ਰੁਪਇਆ ਦੋ ਮਹੀਨਿਆਂ ਦੀ ਜਦੋਜਹਿਦ ਤੋਂ ਬਾਅਦ ਉਹ ਕੰਪਨੀ ਨੇ ਦਿੱਤਾ ਨਹੀਂ ਨਗਦ। ਮੋਹਾਲੀ ਦੇ ਵਿੱਚ ਮੀਟਿੰਗ ਹੋ ਗਈ ਸਾਡੇ ਨੁਮਾਇੰਦਿਆਂ ਦੇ ਨਾਲ, ਕਹਿੰਦੇ ਪਹਿਲਾਂ ਅਗਲਾ ਐਗਰੀਮੈਂਟ ਕਰੋ, ਅਗਲੇ ਸੀਜ਼ਨ 'ਚ ਚੱਕੋਗੇ। ਜੇ ਅਗਲੇ ਸੀਜ਼ਨ 'ਚ ਚੱਕੋਗੇ ਫੇਰ ਇੱਕ ਲੱਖ ਰੁਪਇਆ ਮਹੀਨੇ ਦਾ ਪਿਛਲਾ ਬਕਾਇਆ ਦੇਵਾਂਗੇ। ਹਾਂ, ਸ਼ਰਮ ਕਿਸੇ ਨੂੰ ਕੋਈ ਸ਼ਰਮ, ਕੋਈ ਫਿਕਰ? ਜੇ ਸਾਰਾ ਹੀ ਬਿਲਕੁਲ ਝੂਠ ਹੈ, ਆ ਤੁਹਾਡੇ ਸਾਹਮਣੇ ਹੈ, ਟੀਵੀ ਦੇ ਵਾਲੇ ਨੋਟ ਕਰ ਲੈਣ, ਅਖਬਾਰਾਂ ਵਾਲੇ ਨੋਟ ਕਰ ਲੈਣ। ਫੇਰ ਮਿੱਤਰੋ ਗੱਲ ਸਾਫ਼ ਹੈ ਕਿ ਅਸੀਂ ਤਾਂ ਅੱਗ ਲਾਵਾਂਗੇ, ਜੋ ਕਰਨਾ ਕਰੋ, ਅਸੀਂ ਅੱਗ ਲਾਵਾਂਗੇ। ਜਿਹਦੇ ਕੋਲੇ ਪ੍ਰਬੰਧ ਹੈ ਉਹ ਬੇਸ਼ੱਕ ਨਾ ਲਾਇਓ। ਤੇ ਜਿਹੜੇ ਕਿਸਾਨਾਂ ਨੂੰ ਪੁੱਛੀਦਾ ਕਿ ਟਰੈਕਟਰ ਹੈਗਾ, ਕਹਿੰਦਾ ਵੀ ਹੈ ਨਹੀਂ। ਜਦੋਂ ਟਰੈਕਟਰ ਨਹੀਂ, ਦੂਜੀ ਮਸ਼ੀਨਰੀ ਤਾਂ ਹੋਣੀ ਕੀ ਹੈ? ਕਿਰਾਏ ਤੇ ਕੋਈ ਪਿੰਡ 'ਚ ਹੈਗਾ ਇਹ ਸਾਰਾ ਪ੍ਰਬੰਧ ਕਰਨ ਵਾਸਤੇ? ਉਹ ਵੀ ਹੈ ਨਹੀਂ। ਤੇਰੇ ਕੋਲੇ ਕੀ ਹੈ? ਤੰਗਲੀ ਹੈ, ਡੱਬੀ ਮੈਂ ਦੇ ਦੇਣਾ, ਚੱਕ ਦੇ ਫੱਟੇ, ਹੀ ਹੱਲ ਹੈ ਸਾਡੇ ਕੋਲੇ। ਪਰਾਲੀ ਵਾਲੇ ਦਾ ਮੁੱਦਾ, ਜਦੋਂ ਫਸਲੀ ਵਿਭਿੰਨਤਾ ਹੋਊਗੀ, ਜਿਹੜੇ ਫਸਲਾਂ ਅਸੀਂ ਸੁਝਾਅ ਦਿੰਨੇ ਆ ਕਿ ਆਹ ਖੇਤੀ ਕਰਵਾਓ ਸਾਥੋਂ, ਅਸੀਂ ਤਿਆਰ ਹਾਂ। ਫੈਕਟਰੀ ਹੋਈ ਵੀ ਆ, ਤੁਸੀਂ ਪਿੰਡ 'ਚ ਨਹੀਂ ਵੜ ਸਕਦੇ।
ਇਹਨਾਂ ਨੂੰ ਫੇਰ ਸੁਰਤ ਟਿਕਾਣੇ ਆਉਣੀ ਹੈ ਇਹਨਾਂ ਦੀ, ਪਰ ਇਹਨਾਂ ਨੂੰ ਪਤਾ, ਸਭ ਕਾਸੇ ਦਾ ਪਤਾ ਹੈ। ਛਿੱਤਰਾਂ ਦੀ ਮਾਰੀ ਘੁੱਗੀ ਬਿਸ਼ਨ ਪਤੇ ਗਾਉਂਦੀ ਹੈ। ਜਿੱਦਾਂ ਮੀਟਿੰਗ ਹੋਈ ਆਹੀ ਕੁਛ ਕਹਿਣਾ, ਪ੍ਰਧਾਨ ਜੀ ਅੱਗ ਲਾ ਕੇ ਨਾਰੇ ਨਾ ਮਾਰਿਓ ਤੇ ਵੀਡੀਓ ਨਾ ਬਣਾਇਓ, ਅਸੀਂ ਨੀ ਕੁਛ ਕਹਿੰਦੇ, ਤੁਸੀਂ ਨਾ ਕੁਛ ਕਰੋ। ਆ ਇਹਨਾਂ ਨਾਲ ਤੈਅ ਹੋਇਆ ਵਾ ਆਪਣਾ ਸਮਝੌਤਾ। ਇਹ ਬਾਦਲ ਨਾਲ ਵੀ ਹੋਇਆ ਸੀ, ਮਨਪ੍ਰੀਤ ਬਾਦਲ ਸੀ, ਇੱਕ ਆ ਜਿਹੜਾ ਕ੍ਰਿਕਟ ਖਿਡਾਰੀ ਆ ਨਵਜੋਤ ਸਿੱਧੂ ਇਹ ਸੀ, ਇੱਕ ਪੰਚਾਇਤ ਮੰਤਰੀ ਸੀ ਉਦੋਂ ਦਾ ਸੁਖਜਿੰਦਰ ਰੰਧਾਵਾ। ਇਹ ਚਾਰ ਜਣਿਆਂ ਨਾਲ ਸਹੀ ਪਾਈ ਸੀ ਇਸ ਗੱਲ ਤੇ ਕਿ ਤੁਸੀਂ ਵੀਡੀਓ ਨਾ ਬਣਾਇਓ ਤੇ ਨਾਰੇ ਨਾ ਮਾਰਿਓ, ਅਸੀਂ ਨਾ ਰੈੱਡ ਐਂਟਰੀ ਕਰੀਏ ਨਾ ਜੁਰਮਾਨਾ ਕਰੀਏ, ਚੁੱਪਚਾਪ ਲੰਘ ਜਾਣ ਦਿਓ। ਇਹੀ ਹੋਈ ਸੀ ਬਾਦਲ ਦੇ ਨਾਲ, ਇਹੀ ਕੈਪਟਨ ਦੇ ਨਾਲ, ਪਿਛਲੇ ਸਾਲ ਇਹੀ ਭਗਵੰਤ ਮਾਨ ਦੇ ਨਾਲ। ਅੱਜ ਜਿੱਦੇ ਮੋਹਾਲੀ ਦੇ ਵਿੱਚ ਆਏ ਆ ਗਵਰਨਰ ਨੂੰ ਮੰਗ ਪੱਤਰ ਦੇਣ, ਉਦੋਂ ਫੇਰ ਇਹਦੇ ਨਾਲ ਮੀਟਿੰਗ ਹੋਈ, ਫੇਰ ਫੇਰ ਭਗਵੰਤ ਮਾਨ ਨਾਲ ਇਹੀ ਗੱਲ ਹੋਈ ਕਿ ਆਇਆ ਰਾਹ ਅਸੀਂ ਵੀ ਨਿਕਲ ਜਾਂਗੇ, ਤੁਸੀਂ ਵੀ ਨਿਕਲ ਜਾਓਗੇ, ਇੱਕੋ ਇੱਕ ਰਾਹ, ਖੁਸ਼ੀ ਕਰੋ, ਲੋੜ ਨਹੀਂ ਹੈ, ਆਪੋ ਆਪਣੀਆਂ ਫਸਲਾਂ ਆਪੋ ਆਪਣੇ ਟਾਈਮ ਤੇ ਬੀਜੋ। ਜਿੱਥੋਂ ਤੱਕ ਡੀਏਪੀ ਦਾ ਸਵਾਲ ਹੈ, ਹਰ ਸਰਕਾਰ ਦਾ ਫਰਜ਼ ਬਣਦਾ ਕਿ ਫਸਲ ਆਉਣ ਤੋਂ ਪਹਿਲਾਂ ਉਹ ਖਾਦਾਂ, ਉਹ ਬੀਜ, ਕੀਟਨਾਸ਼ਕ ਦਵਾਈਆਂ ਉਹਨਾਂ ਦਾ ਪ੍ਰਬੰਧ ਕਰੇ, ਇਹ ਫਰਜ਼ ਹੀ ਬਣਦਾ ਸਰਕਾਰ ਦਾ, ਕੋਈ ਕਹਿਣ ਦੀ ਗੱਲ ਨਹੀਂ। ਪਰ ਜਿਹੜੀ ਭਕਾਈ ਆਪ ਵਾਲਿਆਂ ਨੇ ਮਾਰੀ ਕਿ ਸਾਡੇ ਵਰਗਾ ਸਾਫ ਸੁਥਰਾ ਪ੍ਰਸ਼ਾਸਨਿਕ ਨਹੀਂ ਕੋਈ ਦੇ ਸਕਿਆ, ਅਸੀਂ ਦੇਵਾਂਗੇ ਬਿਨਾਂ ਰਿਸ਼ਵਤ ਤੋਂ, ਬਿਨਾਂ ਮਿਲਾਵਟਖੋਰੀ ਤੋਂ, ਤੇ ਸਾਡੀ ਸਰਕਾਰ ਤੁਹਾਡੇ ਦੁਆਰ, ਤੁਹਾਡੇ ਘਰਾਂ 'ਚ ਜਾਊਗੀ ਸਰਕਾਰ। ਆਹ ਬੈਠੇ ਨੇ ਲੋਕ, ਕਹਿੰਦੇ ਤੁਹਾਡੇ ਘਰਾਂ 'ਚ ਜਾਊ, ਪੁੱਛਣ ਡੀਏਪੀ ਲੈ ਲਿਆ ਕਿ ਨਹੀਂ, ਕੋਈ ਪਰਾਲੀ ਦੀ ਸਮੱਸਿਆ ਤਾਂ ਨਹੀਂ। ਆਹ ਬੈਠੇ ਨੇ ਲੋਕ ਉਹ ਜਿਹੜੇ ਕਹਿੰਦੇ ਨੇ ਡੀਏਪੀ ਦਾ ਪ੍ਰਬੰਧ ਕਰ ਦਿਓ। ਡੀਏਪੀ ਦਾ ਪ੍ਰਬੰਧ ਕਰਤਾ, ਕਈ ਥਾਈਂ ਅਸੀਂ ਫੜਾਤਾ, ਉਹ ਕਰਿਆ ਵਾ ਪ੍ਰਬੰਧ, ਉਹ ਹੈ ਹੀ ਨਹੀਂ ਡੀਏਪੀ, ਡੀਏਪੀ ਹੈ ਨਹੀਂ। ਇਹੋ ਜਿਹਾ ਪ੍ਰਬੰਧ ਕਰੋਗੇ, ਮਿਲਾਵਟਖੋਰੀ ਐਂ ਦੂਰ ਕਰੋਗੇ, ਇਹ ਕਿੱਲਤ ਨਕਲੀ ਬਣਾ ਕੇ ਨਾਲ ਨੈਨੋ ਯੂਰੀਆ ਦੇਵੋਗੇ, ਇਹ ਤੁਹਾਡੀ ਮਾਂ ਦਾ ਰਾਜ ਨਹੀਂ ਹੈ। ਠੀਕ ਹੈ, ਲੋਕ ਗੁੰਮਰਾਹ ਹੋ ਗਏ, ਵੋਟਾਂ ਤੁਹਾਨੂੰ ਪਾਤੀਆਂ, ਸਰਕਾਰ ਤੁਸੀਂ ਬਣਾ ਲਈ, ਜਾਣਦਾ ਤਾਂ ਤੁਹਾਡੇ ਚ ਕੋਈ ਊੜਾ ਆੜਾ ਨਹੀਂ। ਆ ਕੁੜੀ ਆ ਅਨਮੋਲ ਗਗਨ, ਹੁਣ ਉਹ ਤੋਂ ਅਸਤੀਫਾ ਜਿਹਾ ਲੈ ਲਿਆ, ਪਤਾ ਨਹੀਂ ਕੀ ਉਹਦਾ ਬਾਦਲ ਤੋਂ।
ਕਹਿੰਦੀ ਪੰਜਾਂ ਮਿੰਟਾਂ ਚ ਐਮਐਸਪੀ। ਨਾ ਉਹਨੂੰ ਪਤਾ ਹੈ, ਨਾ ਉਹਦੀ ਮਾਂ ਨੂੰ ਪਤਾ, ਨਾ ਉਹਦੇ ਪਿਓ ਨੂੰ ਪਤਾ ਹੈ ਐਮਐਸਪੀ ਹੁੰਦੀ ਕੀ ਹੈ। ਇਹ ਐਮਐਸਪੀ ਮਿਲੂਗੀ ਕਿਵੇਂ, ਕਿੰਨੀਆਂ ਜਾਨਾਂ ਜਾਣਗੀਆਂ, ਕਿੰਨੇ ਮੋਰਚੇ ਲਾਉਣੇ ਪੈਣਗੇ। ਕਹਿੰਦੇ ਪੰਜ ਮਿੰਟਾਂ 'ਚ ਐਮਐਸਪੀ। ਇਹੋ ਜਿਹੇ ਹੋਰ ਨੇ ਉਹਨਾਂ ਦੇ। ਆ ਖੇਤੀਬਾੜੀ ਮੰਤਰੀ ਆ ਖੁੱਡੀਆਂ, ਕਣਕ ਮਾਰਤੀ ਗੜਿਆਂ ਨੇ। ਫਰੀਦਕੋਟ ਜ਼ਿਲ੍ਹੇ ਦੇ ਵਿੱਚ ਨਾ ਤੂੜੀ ਬਣੀ ਤੇ ਨਾ ਖਾਣ ਨੂੰ ਕਣਕ। ਅਸੀਂ ਮੁਆਵਜ਼ੇ ਦੀ ਮੰਗ ਉਠਾਈ ਉਸੇ ਦਿਨ ਜਿੱਦੇ ਮੈਂ ਮੋਹਾਲੀ ਦੀ ਗੱਲ ਕਰਦਾ, ਇੱਥੇ ਚੰਡੀਗੜ੍ਹ ਦੇ ਵਿੱਚ ਗੱਲ ਹੋਈ ਇਹਦੇ ਨਾਲ ਕਿ ਸਾਡੀ ਮੁੱਖ ਮੰਤਰੀ ਨਾਲ ਮੀਟਿੰਗ ਕਰਾ ਦੂੰ। ਕਹਿੰਦਾ ਜਾਵੇ ਉੱਪਰ ਵੀ ਮੰਗ ਕਿਹੜੀ ਹੈ? ਬਸ ਤੇਰੇ ਏਰੀਏ ਦੀ। ਕਹਿੰਦਾ ਕੀ? ਮੈਂ ਕਿਹਾ ਗੜਿਆਂ ਨੇ ਕਣਕ ਮਾਰਤੀ, ਖਾਣ ਜੋਗੀ ਨਹੀਂ ਹੈ ਲੋਕਾਂ ਦੇ। ਕਹਿੰਦਾ ਮੈਂ ਤਾਂ ਸੁਣਿਆ ਕਿ ਕਣਕ ਦਾ ਝਾੜ ਵੱਧ ਗਿਆ। ਦਰ ਫਿੱਟੇ ਮੂੰਹ ਤੇਰੇ ਮੰਤਰੀ ਬਣਨ ਦੇ। ਗੜਿਆਂ ਨੇ ਨਾਸ ਮਾਰਤਾ ਕਣਕ ਦਾ, ਖਾਣ ਜੋਗੀ ਕਣਕ ਨਹੀਂ ਰਹੀ। ਕਹਿੰਦਾ ਮੈਂ ਸੁਣਿਆ ਕਿ ਝਾੜ ਵੱਧ ਗਿਆ। ਆਹ ਹੈ ਸਾਡੇ ਖੇਤੀਬਾੜੀ ਮੰਤਰੀ। ਝਾੜ ਵਧਿਆ, ਝਾੜ ਉਹਦਾ ਵਧਿਆ ਜਿਹੜੀ ਜਿੱਥੇ ਗੜੇ ਨਹੀਂ ਪਏ, ਕਣਕ ਖੜੀ ਰਹੀ ਤੇ ਠੰਡ ਦੇ ਵਿੱਚ ਕਣਕ ਪੱਕ ਗਈ, ਉਹਦਾ ਝਾੜ ਵਧਿਆ। ਤੀਹ ਤੇਈ ਤੀਹ ਕਰੋੜ ਰੁਪਇਆ ਐਸਡੀਐਮ ਦੇ ਬਾਹਰ ਚ ਬਵੰਜਾ ਦਿਨ ਬੈਠ ਕੇ ਸਾਰੇ ਲੋਕਾਂ ਨੂੰ ਬਣਾਇਆ ਜਾ ਕੇ ਤੁਹਾਡੀ ਜਥੇਬੰਦੀ ਨੇ। ਇਹੋ ਜਿਹੇ ਮੰਤਰੀਆਂ ਤੋਂ ਯਾਰੋ ਕੀ ਝਾਕ ਰੱਖਾਂਗੇ? ਮੇਰੇ ਵਰਗਾ ਪੜਿਆ ਤਾਂ ਪੰਜ ਹੈ, ਕਿਸੇ ਕਾਰਨ ਹਵਾ ਬਣ ਗਈ, ਵੋਟਾਂ ਪੈ ਗਈਆਂ, ਲਾਤਾ ਮੈਨੂੰ ਸਿੱਖਿਆ ਮੰਤਰੀ। ਕਾਲਜ ਦਾ ਨਹੀਂ ਮੂੰਹ ਦੇਖਿਆ, ਹਾਈ ਸਕੂਲ ਦਾ ਨਹੀਂ ਮੂੰਹ ਦੇਖਿਆ। ਇਹ ਆਹ ਕੁਛ ਕਰਦੇ ਨੇ। ਹੋਇਆ ਕੋਈ ਬੰਦਾ ਤਜਰਬੇਕਾਰ ਹੈ, ਘੱਟੋ ਘੱਟ ਚੱਜ ਨਾਲ ਖੇਤੀ ਦਾ ਹੀ ਮਾਹਰ ਹੋਵੇ, ਕੋਈ ਸਿੱਖਿਆ ਦਾ ਹੀ ਮਾਹਰ ਹੋਵੇ। ਅਸੀਂ ਗਲਤੀ ਕਰਦੇ ਹਾਂ, ਉਹ ਗਲਤੀਆਂ ਦਾ ਸਾਨੂੰ ਮੁੜ ਕੇ ਖਮਿਆਜਾ ਭੁਗਤਣਾ ਪੈਂਦਾ। ਸੋ ਬਹੁਤਾ ਸਮਾਂ ਤੁਹਾਡਾ ਨਾ ਲਵਾਂ। ਕੱਲ੍ਹ ਨੂੰ ਮੀਟਿੰਗ ਹੈ ਭਖਦੇ ਮੁੱਦਿਆਂ ਦੇ ਉੱਪਰ। ਅਗਰ ਡੀਏਪੀ ਅਸੀਂ ਪਹਿਲਾਂ ਵੀ ਸਤਾਰਾਂ ਤਰੀਕ ਨੂੰ ਟੋਟਲ ਇਹਨਾਂ ਦੇ ਵਜ਼ੀਰਾਂ ਨੂੰ ਇਹ ਮੰਗ ਵਿੱਚ ਪਾ ਕੇ ਮੰਗ ਪੱਤਰ ਦੇ ਚੁੱਕੇ ਹਾਂ ਕਿ ਡੀਏਪੀ ਦਾ ਪ੍ਰਬੰਧ ਕਰ ਦਿਓ, ਤੇ ਜੇ ਡੀਏਪੀ ਦਾ ਪ੍ਰਬੰਧ ਨਹੀਂ ਕਰੋਗੇ ਸਾਨੂੰ ਕਰਨਾ ਆਉਂਦਾ ਫਿਰ।
ਜਾਣਦੇ ਹਾਂ ਬਹੁਤ ਕੁਝ, ਅਸੀਂ ਕਰਾ ਲਾਂਗੇ। ਸੋ ਜ਼ਿਆਦਾ ਫਿਕਰ ਨਾ ਕਰਿਓ ਇਸ ਗੱਲ ਦਾ। ਇਹ ਜਿਹੇ ਨਕਲੀ ਡਰਾਮੇ ਕਰਦੇ ਹੁੰਦੇ ਨੇ, ਇਹ ਨਕਲੀਆਂ ਕਿਲਤਾਂ ਪਾਉਂਦੇ ਹੁੰਦੇ ਨੇ, ਲੁੱਟ ਕਰਨੀ ਹੁੰਦੀ ਹੈ। ਕਿਧਰੇ ਨਹੀਂ ਜਾਣਾ ਡੀਏਪੀ ਨੇ, ਥੋੜਾ ਜਿਹਾ ਸਮਾਂ ਲੱਗੂਗਾ ਤੇ ਜ਼ਰੂਰ ਆਪਾਂ ਸਾਰੇ ਮੁੱਦਿਆਂ ਦਾ ਹੱਲ ਕਰਾ ਲਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।